نہیں جاندی۔ کلغی والا توں اج نہیں ਗੁਰੂ ਸਾਡਾ، ਕਲਗੀ ਵਾਲੇ ਦੇ ਅਸੀਂ ਕੁਛ ਲੱਗਦੇ ਨਹੀਂ। ਮਾਰ ਮਾਰ ਤੇਗਾਂ ਸਿੰਘ ਜੋਧਾ، ਆਖਰ ਡਿੱਗਿਆ ਕਰਮਾਂ ਦੀ ਮਾਰ ਖਾ ਕੇ، ਆਖਰ ਡਿੱਗਿਆ ਕਰਮਾਂ ਦੀ ਮਾਰ ਮਾਰ ਖਾ ਕੇ। ਅਸੀਂ ਕੱਲ੍ਹ ਦਿਆਂ ਭੁੱਖਿਆਂ ਰਹਿ ਰਹਿ ਕੇ، ਸਾਥੋਂ ਭੁੱਖਿਆਂ ਤੋਂ ਖੰਡੇ ਵੱਜਦੇ ਨਹੀਂ। ਕਲਗੀ ਵਾਲੇ ਦੇ ਅਸੀਂ ਕੁਛ ਲੱਗਦੇ ਨਹੀਂ।
ਆਖਰ ਡਿੱਗਿਆ ਕਰਮਾਂ ਦੀ ਮਾਰ ਖਾ ਕੇ, ਆਖਰ ਡਿੱਗਿਆ ਕਰਮਾਂ ਦੀ ਮਾਰ ਖਾ ਕੇ, ਦਾਤਾ ਵੇਖੀਂ ਨਾ ਮੇਰੇ ਵਿਘਨਾਂ ਵੱਲੇ। ਅਸੀਂ ਕੱਲ੍ਹ ਦੇ ਭੁੱਖਿਆਂ ਰਹਿ ਰਹਿ ਕੇ, ਸਾਥੋਂ ਭੁੱਖਿਆਂ ਤੋਂ ਭੁੱਖ ਨਹੀਂ ਜਰੀ ਜਾਂਦੀ। ਪੱਗਾਂ ਪਾੜ ਤੇ ਬਣਾ ਲੋ ਚੁੰਨੀਆਂ ਵੇ, ਬੇਸ਼ਰਮਾਂ ਵਾਲਾ ਪਾਊਡਰ ਮੂੰਹ ਤੇ ਲਾ ਲੋ ਵੇ। ਕਲਗੀ ਵਾਲਾ ਸਾਡਾ ਤੂੰ ਗੁਰੂ ਨਹੀਂ, ਤੇ ਕਲਗੀ ਵਾਲੇ ਦੇ ਅਸੀਂ ਕੁਛ ਲੱਗਦੇ ਨਹੀਂ। ਆਖਰ ਡਿੱਗਿਆ ਕਰਮਾਂ ਦੀ ਮਾਰ ਖਾ ਕੇ, ਤੇ ਦਾਤਾ ਵੇਖੀਂ ਨਾ ਮੇਰੇ ਵਿਘਨਾਂ ਵੱਲੇ। ਸਾਨੂੰ ਚੁੱਪ ਚਪੀਤਿਆਂ ਜਾਣ ਦੇ, ਤੇ ਸਾਥੋਂ ਭੁੱਖਿਆਂ ਤੋਂ ਭੁੱਖ ਨਹੀਂ ਜਰੀ ਜਾਂਦੀ।
ਤੇ ਕਲਗੀ ਵਾਲੇ ਦੇ ਅਸੀਂ ਕੁਛ ਲੱਗਦੇ ਨਹੀਂ। ਪਾੜ ਪੱਗਾਂ ਕੇ ਚੁੰਨੀਆਂ ਲਓ ਸਿਰ ਤੇ, ਪਾੜ ਪੱਗਾਂ ਚੁੰਨੀਆਂ ਲਓ ਸਿਰ ਤੇ, ਵਾਂਗ ਤੀਵੀਆਂ ਘੁੰਡ ਲਮਕਾ ਲੋ ਖਾਂ। ਵੇਖਣ ਸ਼ਕਲ ਨਾ ਅਣਸ ਦੀ ਰਸ ਵਾਲੇ, ਵੇਖਣ ਸ਼ਕਲ ਨਾ ਅਣਸ ਦੀ ਰਸ ਵਾਲੇ, ਤੇ ਸਾਥੋਂ ਭੁੱਖਿਆਂ ਤੋਂ ਖੰਡੇ ਵੱਜਦੇ ਨਹੀਂ।
ਤੂੰ ਨਾ ਕਰੇਂ ਤੇ ਹੋਰ ਕਰੇ ਵੀ ਕਿਹੜਾ?
ਤੇ ਪੂਰੀਆਂ ਸਭੇ ਜ਼ਰੂਰਤਾਂ ਮੇਰੀਆਂ ਨੂੰ, ਲੋਕੀ ਤਾਂ ਤੱਕਦੇ ਐਬ ਗੁਨਾਹ ਮੇਰੇ, ਤੇ ਮੈਂ ਤੱਕਦਾ ਰਹਿਮਤਾਂ ਤੇਰੀਆਂ ਨੂੰ। ਸਾਰੀ ਉਮਰ ਗਵਾ ਲਈ ਤੂੰ, ਸਾਰੀ ਉਮਰ ਗਵਾ ਲਈ ਤੂੰ, ਜਿੰਦੜੀਏ ਕੁਝ ਨਾ ਜਹਾਨ ਵਿੱਚੋਂ ਖੱਟਿਆ। ਸਾਰੀ ਉਮਰ ਗਵਾ ਲਈ ਤੂੰ, ਜਿੰਦੜੀਏ ਕੁਝ ਨਾ ਜਹਾਨ ਵਿੱਚੋਂ ਖੱਟਿਆ। ਤੂੰ ਕਰੇ ਜੇ ਮਾਇਆ ਮਾਇਆ, ਮਾਇਆ ਹੈ ਦੋ ਪਲ ਦੀ ਛਾਇਆ। ਇਹ ਵੇਖ ਕੇ ਆਪਣੀ ਨੀ ਤੂੰ ਹੋਸ਼ ਗਵਾ ਲਈ ਕਿਉਂ? ਜਿੰਦੜੀਏ ਕੁਝ ਨਾ ਜਹਾਨ ਵਿੱਚੋਂ ਖੱਟਿਆ। ਸਾਰੀ ਉਮਰ ਗਵਾ ਲਈ ਤੂੰ, ਜਿੰਦੜੀਏ ਕੁਝ ਨਾ ਜਹਾਨ ਵਿੱਚੋਂ ਖੱਟਿਆ।
ਇੱਕ ਵੀਰ ਦੇਵੀਂ ਵੇ ਰੱਬਾ, ਚਿੱਤ ਰੱਖੜੀ ਬੰਨ੍ਹਣ ਨੂੰ ਕਰਦਾ। ਇੱਕ ਵੀਰ ਦੇਵੀਂ ਵੇ ਰੱਬਾ, ਇੱਕ ਵੀਰ ਦੇਵੀਂ ਵੇ ਰੱਬਾ, ਚਿੱਤ ਰੱਖੜੀ ਬੰਨ੍ਹਣ ਨੂੰ ਕਰਦਾ। ਸਕੇ ਵੀਰ ਹੋਣ ਵੇ ਰੱਬਾ, ਸਕੇ ਵੀਰ ਹੋਣ ਵੇ ਰੱਬਾ, ਹੁੰਦੇ ਸਾਰੀ ਉਮਰ ਦੇ ਮਾਪੇ। ਭੈਣਾਂ ਭਾਵੇਂ ਲੱਖ ਜਿਉਂਦੀਆਂ, ਭੈਣਾਂ ਭਾਵੇਂ ਲੱਖ ਜਿਉਂਦੀਆਂ, ਆਂਹਦੀ ਮੇਰੇ ਵੀਰੇ ਨੂੰ ਕੁਛ ਨਾ ਹੋਵੇ। ਸਿਰ ਉੱਤੇ ਹੱਥ ਰੱਖਦੇ, ਭੈਣਾਂ ਰੋਂਦੀਆਂ ਨੂੰ ਚੁੱਪ ਵੀ ਕਰਾਉਂਦੇ। ਉਹ ਸਕੇ ਵੀਰ ਹੋਣ ਵੇ ਰੱਬਾ, ਉਹ ਸਕੇ ਵੀਰ ਹੋਣ ਵੇ ਰੱਬਾ, ਭੈਣਾਂ ਰੋਂਦੀਆਂ ਨੂੰ ਚੁੱਪ ਵੀ ਕਰਾਉਂਦੇ। ਹੁੰਦੇ ਸਾਰੀ ਉਮਰ ਦੇ ਮਾਪੇ। ਇੱਕ ਵੀਰ ਦੇਵੀਂ ਵੇ ਰੱਬਾ, ਚਿੱਤ ਰੱਖੜੀ ਬੰਨ੍ਹਣ ਨੂੰ ਬੜਾ ਕਰਦਾ। ਜੱਗ ਭਾਵੇਂ ਲੱਖ ਵਸਦਾ, ਜੱਗ ਭਾਵੇਂ ਲੱਖ ਵਸਦਾ, ਮੇਰੇ ਵੀਰੇ ਨੂੰ ਕਦੇ ਨਾ ਕੁਛ ਹੋਵੇ। ਉਹ ਸਿਰ ਉੱਤੇ ਹੱਥ ਰੱਖਦੇ, ਭੈਣਾਂ ਰੋਂਦੀਆਂ ਨੂੰ ਚੁੱਪ ਵੀ ਕਰਾਉਂਦੇ। ਉਹ ਸਕੇ ਵੀਰ ਹੋਣ ਵੇ ਰੱਬਾ, ਹੁੰਦੇ ਸਾਰੀ ਉਮਰ ਦੇ ਮਾਪੇ।